ਕੰਨ ਫੜ ਬੇਬੇ ਨੇ ਸਿਖਾਈ ਸਦਾ ਇੱਕੋ ਗੱਲ ਕਿ ਚੋਰੀ ਪੁੱਤ ਕਦੇ ਨਾ ਦੀਵਾਨੀ ਕਰਨੀ। ਘਰੇ ਬੈਠ ਖਾ ਲੋ ਚੀਜ਼ ਜਿਹੜੀ ਤੁਹਾਨੂੰ ਚੰਗੀ ਲੱਗੇ, ਪਰ ਨਸ਼ਿਆਂ ਦੇ ਵਿੱਚ ਨਹੀਂ ਜਵਾਨੀ ਕਰਨੀ। ਬਾਪੂ ਕਹਿੰਦਾ, ਮਿਹਨਤ ਨੂੰ ਕਰਮ ਬਣਾ ਕੇ ਰੱਖੀਂ, ਨਾਲ ਤੇਰੇ ਰਹੂ, ਤੇਰੇ ਬੱਚਿਆਂ ਦੇ ਕੰਮ ਆਊ। ਸੁੱਖ ਸਾਂਦ ਨਾਲ ਤੇਰਾ ਪੁੱਤਰਾ ਬੁਢਾਪਾ ਰਹੂ, ਕੋਲ ਤੇਰੇ ਤੈਨੂੰ ਨਾ ਰਵਾਉਣ ਵਾਲਾ ਗਮ ਆਊ। ਵੱਡਾ ਬਾਈ ਸਾਧ ਕਹਿੰਦਾ, ਸੌਣਾ ਘੱਟ ਚੰਗਾ ਹੁੰਦਾ, ਕਰਨੀ ਤਰੱਕੀ ਜੇ ਗਰੀਬੀ ਵਾਲੇ ਰਾਹ ਚੋਂ। ਚਾਰ ਪਹਿਰ ਯਾਦ ਰੱਖੀਂ ਰੱਬ ਦੂਜੀ ਮੌਤ ਨੂੰ, ਸਤਨਾਮ ਵਾਹਿਗੁਰੂ ਆਵੇ ਹਰ ਸਾਹ ਚੋਂ। ਛੋਟਾ ਭਾਈ ਕਹਿੰਦਾ, ਗੋਪੀ, ਸੌਖੀ ਨਹੀਂ ਕਮਾਈ ਹੁੰਦੀ, ਰਾਤ ਤੇ ਦੁਪਹਿਰ ਸਾਰੀ ਨਾਕਿਆਂ ਤੇ ਲੰਘਦੀ। ਜਦੋਂ ਪੈਸਾ ਲਾਵੀਂ ਬੜਾ ਲਾਵੀਂ ਸੋਚ ਸੋਚ ਕੇ, ਕੀਮਤਿਆ ਪੈਸਾ ਮੇਰੇ ਧੁੱਪੇ ਸਾੜੇ ਚੰਮ ਦੀ, ਕੀਮਤਿਆ ਪੈਸਾ ਮੇਰੇ ਧੁੱਪੇ ਸਾੜੇ ਚੰਮ ਦੀ।